ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ, ਕੀ ਹਾਲ ਚਾਲ ਦੋਸਤੋ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਵੋਗੇ। ਅੱਜ ਕੱਲ੍ਹ ਜੀ ਇੰਡੀਆ ਦੇ ਵਿੱਚ ਨਾ ਹਰ ਆਦਮੀ ਇਹੋ ਸੋਚਦਾ ਵੀ ਆਪਣੇ ਬੱਚੇ ਬਾਹਰ ਭੇਜਣੇ ਨੇ, ਕਿਉਂਕਿ ਉਹ ਇਹੋ ਸੋਚਦੇ ਵੀ ਵੀ ਸਾਡਾ ਜਿੰਨਾ ਚਿਰ ਬੱਚਾ ਬਾਹਰ ਨਹੀਂ ਜਾਂਦਾ ਨਾ, ਸਾਡੀ ਕੋਈ ਰਿਸਪੈਕਟ ਨਹੀਂ ਬਣਨੀ, ਇੱਜ਼ਤ ਨਹੀਂ ਬਣਨੀ ਰਿਸ਼ਤੇਦਾਰਾਂ ਵਿੱਚ, ਮੁਹੱਲੇ ਵਿੱਚ, ਆਂਢ ਗੁਆਂਢ ਵਿੱਚ, ਯਾਰੀ ਦੋਸਤੀ ਵਿੱਚ। ਹਰ ਕੋਈ ਸੋਚਦਾ ਵੀ ਸਾਡਾ ਇੱਕ ਬੱਚਾ ਬਾਹਰ ਸੈੱਟ ਹੋਣਾ ਚਾਹੀਦਾ। ਬਾਹਰ ਭਾਵੇਂ ਬੱਚਾ ਭਈਆ ਬਣਿਆ ਹੋਇਆ ਆ ਕੇ, ਲੇਕਿਨ ਇੰਡੀਆ 'ਚ ਇਹੋ ਸੋਚਦੇ ਵੀ ਸਾਡਾ ਬੱਚਾ ਕੈਨੇਡਾ ਸੈੱਟ ਹੈ, ਦੂਜਾ ਕਹਿੰਦਾ ਜੀ ਅਮਰੀਕਾ ਸੈੱਟ ਹੈ, ਤੀਜਾ ਕਹਿੰਦਾ ਜੀ ਇੰਗਲੈਂਡ ਸੈੱਟ ਹੋਏ। ਅੱਜ ਕੱਲ੍ਹ ਦੋਸਤੋ ਸੈੱਟ ਹੋਣੇ ਬੱਚੇ ਬਾਹਰ ਸੌਖੇ ਨਹੀਂ ਹੈਗੇ। ਜੇ ਤੁਸੀਂ ਕਿਸੇ ਰਿਸ਼ਤੇਦਾਰ ਦਾ ਬੱਚਾ ਮੰਗਾ ਲਿਆ ਨਾ, ਜੇ ਤਾਂ ਹੋ ਗਿਆ ਪੱਕਾ, ਉਹਨੇ ਤੁਹਾਡੇ ਗੁਣ ਨਹੀਂ ਗਾਣੇ, ਉਹਨੇ ਇਹੋ ਕਹਿਣਾ ਜੀ ਸਾਡੇ ਬੱਚੇ ਦੀ ਕਿਸਮਤ ਸੀ, ਪੱਕਾ ਹੋ ਗਿਆ, ਤੁਸੀਂ ਕੀ ਕੀਤਾ? ਅਤੇ ਜੇ ਕਿਤੇ ਪੱਕੇ ਹੁੰਦੇ ਚਾਂਸ ਨਾ ਬਣੇ, ਬੱਚੇ ਨੂੰ ਵਾਪਸ ਜਾਣਾ ਪੈ ਗਿਆ ਪੈਸੇ ਖਰਾਬ ਕਰਕੇ, ਅਤੇ ਫਿਰ ਇਹੋ ਕਹਿਣਗੇ ਜੀ ਰਿਸ਼ਤੇਦਾਰ ਸਾਡੀ ਹੈਲਪ ਹੀ ਨਹੀਂ ਕੀਤੀ, ਬੱਚਾ ਕੀ ਪੱਕਾ ਹੋਣਾ ਸੀ। ਹਾਲਾਂਕਿ ਰਿਸ਼ਤੇਦਾਰ ਕੀ ਹੈਲਪ ਕਰ ਸਕਦੇ? ਰਿਸ਼ਤੇਦਾਰ ਕਿਹੜੇ ਇਮੀਗ੍ਰੇਸ਼ਨ 'ਚ ਲੱਗੇ ਹੋਏ ਵੇ? ਰਿਸ਼ਤੇਦਾਰ ਤਾਂ ਆਪ ਪਤਾ ਨਹੀਂ ਕਿਵੇਂ ਧੱਕੇ ਧੁੱਕੇ ਖਾ ਕੇ ਪੱਕੇ ਹੋਏ ਵੇ, ਅਤੇ ਦੂਜੇ ਦੀ ਕੀ ਮਦਦ ਕਰ ਸਕਦੇ? ਸਿਰਫ ਕੀ ਚੱਕਰ ਹੈਗਾ, ਜਦੋਂ ਲੋਕ ਇੱਥੋਂ ਇੰਡੀਆ ਜਾਂਦੇ ਵੇ ਨਾ, ਉਹ ਦੱਸਦੇ ਨਹੀਂ ਕਿ ਅਸੀਂ ਕਿੰਨੀ ਮਿਹਨਤ ਕੀਤੀ ਹੈ, ਕਿਵੇਂ ਪੱਕੇ ਹੋਏ ਹਾਂ। ਉਹ ਆਪਣੇ ਬਸ ਝੂਠੇ ਨੰਬਰ ਹੀ ਬਣਾਉਂਦੇ ਰਹਿੰਦੇ ਵੇ, ਟੌਰਬਾਜ਼ੀ ਦੱਸਣਗੇ, ਕਿਸੇ ਰਿਸ਼ਤੇਦਾਰ ਨੂੰ ਨਾਲ ਲੈ ਜਾਣਗੇ ਸ਼ੋਪਿੰਗ ਕਰਨੀ ਅਤੇ ਉਹਦੇ ਸਾਹਮਣੇ ਦੋ ਚਾਰ ਦਸ ਹਜ਼ਾਰ ਪੰਜਾਹ ਹਜ਼ਾਰ ਖਰਚ ਕਰਤਾ। ਉਹ ਸੋਚਦੇ ਬੜਾ ਬੰਦਾ ਅਮੀਰ ਹੋ ਗਿਆ, ਇੱਥੋਂ ਇੰਡੀਆ ਤੋਂ ਗਿਆ ਸੀ ਅਤੇ ਬੜਾ ਮਾਤੜ ਸੀ, ਅਤੇ ਬਾਹਰੋਂ ਤਾਂ ਇਹਨੇ ਪਤਾ ਨਹੀਂ ਦਰੱਖਤਾਂ ਨਾਲ ਜਾ ਕੇ ਪੈਸੇ ਲਾਉਣੇ ਸ਼ੁਰੂ ਕਰਤੇ ਵੇ। ਉਹ ਇਸੇ ਕਸ਼ਮਕਸ਼ 'ਚ ਬੱਚੇ ਭੇਜ ਦਿੰਦੇ ਬਾਹਰ। ਬਾਹਰ ਆ ਕੇ ਜਦੋਂ ਧੱਕੇ ਖਾਣੇ ਪੈਂਦੇ ਵੇ, ਰੋਟੀ ਪਾਣੀ ਤੋਂ ਬੰਦਾ ਤਰਸ ਜਾਂਦਾ, ਰਿਹਾਇਸ਼ ਵੀ ਮਾੜੀ ਮਿਲਦੀ ਹੈ, ਕੋਈ ਫੈਸਿਲਿਟੀ ਨਹੀਂ ਮਿਲਦੀ ਜਿੰਨਾ ਚਿਰ ਬੰਦਾ ਕੱਚਾ ਹੁੰਦਾ। ਫਿਰ ਸਮਝ ਆਉਂਦੀ ਹੈ, ਅਤੇ ਜਦੋਂ ਸਮਝ ਆਉਂਦੀ ਉਦੋਂ ਪੈਸੇ ਖਰਾਬ ਹੋ ਗਏ ਹੁੰਦੇ ਵੇ। ਇਸ ਕਰਕੇ ਦੋਸਤੋ ਕਦੀ ਵੀ ਤੁਸੀਂ ਆਉਣਾ ਨਾ, ਕਿਸੇ ਰਿਸ਼ਤੇਦਾਰ ਦੇ ਮਗਰ ਲੱਗ ਕੇ ਨਾ ਆਓ, ਆਪਣੀ ਮਰਜ਼ੀ ਕਰੋ, ਆਪਣੀ ਮਰਜ਼ੀ ਨਾਲ ਤੁਸੀਂ ਮੁਲਕ ਚੁਣੋ ਕਿੱਥੇ ਤੁਸੀਂ ਜਾਣਾ ਚਾਹੁੰਦੇ ਹੋ, ਕਿੱਥੇ ਤੁਹਾਡੇ ਪੈਰ ਲੱਗ ਸਕਦੇ ਵੇ। ਜੇ ਤੁਸੀਂ ਰਿਸ਼ਤੇਦਾਰਾਂ ਦੇ ਮਗਰ ਲੱਗ ਕੇ ਆਏ ਤਾਂ ਸਮਝੋ ਪੈਸੇ ਖਰਾਬ ਹੀ ਜੇ। ਅਤੇ ਰਿਸ਼ਤੇਦਾਰ ਬੰਦਾ ਕਿਸੇ ਦੀ ਬਾਹਰ ਕੋਈ ਕਾਨੂੰਨੀ ਮਦਦ ਨਹੀਂ ਜੇ ਕਰ ਸਕਦਾ, ਝੂਠ ਭਾਵੇਂ ਜਿੰਨਾ ਮਰਜ਼ੀ ਬੋਲੀ ਜਾਓ। ਹਾਂ, ਵਿਆਹ ਸ਼ਾਦੀ ਵਾਸਤੇ ਕੁੜੀ ਕੋਈ ਲੱਭ ਕੇ ਦੇ ਸਕਦਾ, ਉਹ ਵੀ ਜੇ ਉਹਦਾ ਕੋਈ ਇੱਥੇ ਵਿਹਾਰ ਬਣਿਆ ਹੋਵੇ ਜਾਂ ਕੋਈ ਚੰਗਾ ਰਿਸ਼ਤਾ ਮਿਲ ਜੇ। ਹੋਰ ਕਿਸੇ ਕਿਸਮ ਦੀ ਕਾਨੂੰਨੀ ਬਾਹਰ ਹੈਲਪ ਨਹੀਂ ਜੀ ਹੋਣੀ, ਨਾ ਹੀ ਇੱਥੇ ਰਿਸ਼ਵਤ ਚੱਲਦੀ ਹੈ ਅਤੇ ਨਾ ਹੀ ਤੁਹਾਡਾ ਕੋਈ ਇਮੀਗ੍ਰੇਸ਼ਨ ਹੈਲਪ ਕਰ ਸਕਦਾ ਹੈਗਾ ਜੇ। ਹਾਂ, ਪੈਸੇ ਪੂਸੇ ਤੁਸੀਂ ਖਰਾਬ ਕਰਨੇ ਵੇ ਅਤੇ ਫਿਰ ਬੇਸ਼ੱਕ ਤੁਸੀਂ ਬਾਹਰ ਆ ਸਕਦੇ ਹੋ। ਅਤੇ ਜੇ ਕੋਈ ਤੁਹਾਡਾ ਰਿਸ਼ਤੇਦਾਰ ਵਿਆਹ ਕਰਾ ਕੇ ਪੱਕਾ ਹੋਇਆ ਤਾਂ ਉਹਨੂੰ ਤਾਂ ਸਮਝੋ ਵੀ ਦਸ ਪੈਸੇ ਨੌਲੇਜ ਨਹੀਂ ਹੈਗੀ। ਉਹਨੇ ਇੰਡੀਆ ਤੋਂ ਵਿਆਹ ਕਰਾਇਆ ਅਤੇ ਵਿਆਹ ਦਾ ਵੀਜ਼ਾ ਮਿਲ ਹੀ ਜਾਂਦਾ, ਭਾਵੇਂ ਬੰਦਾ ਪੜ੍ਹਿਆ ਅਤੇ ਭਾਵੇਂ ਘੱਟ ਪੜ੍ਹਿਆ, ਉਹਨੂੰ ਵੀਜ਼ਾ ਮਿਲ ਜਾਣਾ ਹੈਗਾ। ਠੀਕ ਇੰਟਰਵਿਊ ਹੁੰਦੀ ਹੈ, ਕੁਛ ਕੇਸਾਂ 'ਚ ਹੁੰਦੀ, ਕੁਛ ਕੇਸਾਂ 'ਚ ਨਹੀਂ ਹੁੰਦੀ, ਲੇਕਿਨ ਉਹਨੂੰ ਵੀਜ਼ਾ ਮਿਲ ਜਾਂਦਾ। ਅਤੇ ਕਈ ਲੋਕ ਇਹੋ ਸਮਝਦੇ ਵੀ ਬੱਚਾ ਸਾਡਾ ਬੜਾ ਹੁਸ਼ਿਆਰ ਸੀ ਜਿਹੜਾ ਬਾਹਰ ਚਲਾ ਗਿਆ, ਸੈੱਟ ਹੋ ਗਿਆ। ਉਹ 'ਚ ਹੁਸ਼ਿਆਰੀ ਕੋਈ ਨਹੀਂ, ਉਹ ਸਿਰਫ ਵਿਆਹ ਦਾ ਜੋ ਕਾਨੂੰਨ ਹੈਗਾ।
ਉਸ ਕਰਕੇ ਉਹਨੂੰ ਵੀਜ਼ਾ ਮਿਲ ਜਾਂਦਾ ਹੈਗਾ ਅਤੇ ਉਹ ਬਾਹਰ ਆ ਕੇ ਪੱਕਾ ਹੋ ਜਾਂਦਾ। ਜਿਵੇਂ ਇੰਡੀਆ ਤੋਂ ਵਿਆਹ ਕਰਾਇਆ, ਅੰਮ੍ਰਿਤਸਰ ਤੋਂ ਵਿਆਹ ਕਰਾਇਆ, ਕੁੜੀ ਦੇ ਦਿੱਲੀ ਵਿਆਹੀ ਗਈ, ਦਿੱਲੀ ਚਲ ਗਈ, ਬੰਬੇ ਵਿਆਹੀ ਤੇ ਬੰਬੇ ਚਲ ਗਈ, ਜਾ ਕੇ ਰਹਿਣਾ ਸ਼ੁਰੂ ਕਰਤਾ। ਲੇਕਿਨ ਬਾਹਰ ਇਹ ਚੱਕਰ ਨਹੀਂ ਹੈਗਾ। ਜਿਹੜਾ ਬੰਦਾ ਕੱਚਾ ਆਉਂਦਾ ਨਾ, ਉਹਨੂੰ ਬਹੁਤ ਸਟਰਗਲ ਕਰਨੀ ਪੈਂਦੀ ਹੈ। ਉਹਦੇ ਵਾਸਤੇ ਤਾਂ ਸਮਝੋ ਵੀ ਰੱਬ ਦੀ ਧੁੰਨੀ ਨੂੰ ਹੱਥ ਵਾਲੀ ਗੱਲ ਜੇ, ਈਜੀ ਨਹੀਂ ਜੇ ਹੈਗਾ। ਹਾਂ, ਸਟੱਡੀ ਬੇਸ 'ਤੇ ਬੱਚੇ ਪੱਕੇ ਹੋਏ ਵੀ ਕੁਝ ਕੰਟਰੀਆਂ 'ਚ, ਅੱਜ ਕੱਲ੍ਹ ਉਹ ਵੀ ਬੜੀ ਸਖਤੀ ਹੋ ਗਈ ਹੈ। ਇਸ ਕਰਕੇ ਸੋਚ ਸਮਝ ਕੇ ਆਓ, ਪੈਸੇ ਨਾ ਖਰਾਬ ਕਰੋ। ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਏਗੀ। Thank you very much ਤੁਹਾਡਾ ਸਭ ਦਾ।